ਕਬੀਰ ਸਾਕਤ ਤੇ ਪੜੋ ਜੀ, ਸਾਕਤ ਤੇ ਸੂਕਰ ਭਲਾ ਰਾਖੈ ਆਸ਼ਾ ਗਾਉ, ਉਹ ਸਾਕਤ ਬੱਪਰਾ ਮਰ ਗਿਆ ਕੋਏ ਨਾ ਲਹਿ ਨਾਉ। ਸਾਕਤ ਬੰਦਾ ਹੋ ਕੇ ਵੀ ਸੂਰ ਤੋਂ ਗੰਦਾ, ਸਾਕਤ ਬੰਦਾ ਹੋ ਕੇ ਵੀ ਸੂਰ ਤੋਂ ਗੰਦਾ, ਤੇ ਸੂਰ ਪਸ਼ੂ ਹੋ ਕੇ ਵੀ ਬੰਦੇ ਨਾਲੋਂ ਚੰਗਾ। ਭਗਤ ਕਬੀਰ ਸਾਹਿਬ ਦੇ ਬਚਨ ਨੇ। ਕਿਉਂ? ਜੇ ਕਿਸੇ ਪਿੰਡ ਵਿੱਚ ਸੂਰ ਰੱਖਿਆ ਹੋਵੇ, ਸੂਰ ਕੀ ਕਰਦਾ? ਸਾਰੇ ਪਿੰਡ ਵਿੱਚੋਂ ਗੰਦਗੀ ਖਾਂਦਾ। ਸੂਰ ਦਾ ਸੁਭਾਅ ਹੈ ਗੰਦਗੀ 'ਚ ਰਹਿਣਾ, ਗੰਦਗੀ ਖਾਣਾ, ਇਹ ਇਹ ਉਹਦਾ ਸੁਭਾਅ ਹੈ, ਜਾਨਵਰ ਹੈ, ਕੁਦਰਤ ਵੱਲੋਂ ਉਹਨੂੰ ਇਹ ਸੁਭਾਅ ਮਿਲਿਆ ਹੈ ਕਿ ਉਹਨੇ ਗੰਦਗੀ 'ਚ ਹੀ ਰਹਿਣਾ, ਗੰਦਗੀ ਖਾਣੀ, ਉਹ ਗੰਦਗੀ ਉਹ ਖਾਂਦਾ। ਪਰ ਮਨੁੱਖ ਕੀ ਕਰਦਾ ਹੈ? ਮਨੁੱਖ ਨੂੰ ਇੱਕ ਪਾਸੇ ਮਹਾਰਾਜ ਕਹਿੰਦੇ ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਆ ਬੰਦਾ ਵੀ ਉਹ ਕਾਂ ਵਰਗਾ ਆ, ਜੇ ਇਹਨੂੰ ਛੱਤੀ ਪ੍ਰਕਾਰ ਦੇ ਭੋਜਨ ਅੱਗੇ ਰੱਖ ਉਹ ਨਹੀਂ ਖਾਂਦਾ ਤੇ ਨਸ਼ਿਆਂ ਵਿਸ਼ਿਆਂ ਵਿਕਾਰਾਂ ਦੇ ਗੰਦ ਵਿੱਚ ਮੂੰਹ ਮਾਰਦਾ ਹੈ। ਕਾਂ ਆ ਕਾਂ, ਬੰਦਾ ਨਹੀਂ ਹੈਗਾ। ਇਹੀ ਕਾਂ ਤੇ ਚਿੱਟੇ ਕਰਦਾ ਗੁਰੂ ਦਾ ਅੰਮ੍ਰਿਤਸਰ। ਸਮਝ ਗਏ ਨਾ ਸਾਧ ਸੰਗਤ? ਇਹਨਾਂ ਕਾਵਾਂ ਨੂੰ ਤੇ ਚਿੱਟੇ ਬਣਾਉਂਦਾ ਹੰਸ। ਇਹਨਾਂ ਕਾਵਾਂ ਨੇ ਗੁਰੂ ਦਾ ਅੰਮ੍ਰਿਤ ਸਰੋਵਰ, ਗਿਆਨ ਸਰੋਵਰ, ਇਹ ਅੰਮ੍ਰਿਤ ਬਾਣੀ ਕਾਗੋ ਹੰਸ ਕਰੇ, ਕਾਵਾਂ ਤੋਂ ਹੰਸ ਬਣਾਉਂਦੀ ਹੈ। ਆਹੀ ਤੇ ਸੁਭਾਅ ਸੀ ਪੰਛੀਆਂ ਵਾਲੇ, ਇਹ ਸੁਭਾਅ ਸੀ ਚੱਕੀ, ਇਹਨੂੰ ਕਹਿੰਦੇ ਜੂਨਾ ਭੋਗਣਾ। ਜਿਉਂਦੇ ਜੀ ਜੂਨਾ ਭੋਗ ਰਿਹਾ, ਮਰਨ ਤੋਂ ਬਾਅਦ ਨਹੀਂ। ਬੰਦਾ ਜਿਉਂਦਾ ਹੀ ਕਦੇ ਕੁੱਤਾ ਕਦੇ ਕਾਂ। ਗੁਰਮੰਤਰ ਹੀ ਨਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟਨਾ। ਕੂਕਰ ਸੂਕਰ ਕਾਕਾ ਗਰਦਬਾ ਸਰਪਨਾ ਤੁਲ ਖਲਾ, ਇਹਨਾਂ ਦੇ ਬਰਾਬਰ ਆ ਮਹਾਰਾਜ ਕਹਿੰਦੇ।